ਠਾਕੁਰ ਤੁਮ ਸਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਬੜਭਾਗੀ ਹਾਂ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਬੜਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਓ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅੰਮ੍ਰਿਤ ਵੇਲੇ ਤੋਂ ਓਟ ਆਸਰਾ ਤੱਕਦੇ ਹੋਏ ਸਮੂਹ ਸੰਗਤਾਂ ਨੇ ਹਾਜ਼ਰੀ ਲਵਾਈ ਹੈ, ਹਾਜ਼ਰੀਆਂ ਸੰਗਤਾਂ ਲਵਾ ਰਹੀਆਂ ਨੇ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਸੰਗਤਾਂ ਲਾਹੇ ਪ੍ਰਾਪਤ ਕਰ ਰਹੀਆਂ ਨੇ। ਬਹੁਤ ਐਸੇ ਰਿਸ਼ੀ ਮੁਨੀ ਹੋਏ, ਬਹੁਤ ਐਸੇ ਗੁਰਮੁਖ ਪਿਆਰੇ ਹੋਏ ਜਿਨ੍ਹਾਂ ਨੇ ਗੁਰੂ ਘਰ ਦੀ ਸੇਵਾ ਕਰਕੇ, ਸਤਸੰਗਤ ਕਰਕੇ ਵਡਿਆਈ ਪ੍ਰਾਪਤ ਕੀਤੀ ਹੈ ਤੇ ਆਪਣਾ ਲੋਕ ਤੇ ਪਰਲੋਕ ਸਵਾਰਿਆ, ਆਪਣਾ ਜਨਮ ਸਫਲਾ ਕੀਤਾ। ਬਹੁਤ ਐਸੇ ਗੁਰਮੁਖ ਹੋਏ ਨੇ ਪਿਛਲੇ ਸਮਿਆਂ ਦੇ ਵਿੱਚ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ, ਜੇ ਆਪਾਂ ਬਾਣੀ ਦੇ ਵਿੱਚ ਪੜ੍ਹੀਏ, ਬਾਣੀ ਦੇ ਵਿੱਚ ਤੇ ਸਤਿਗੁਰੂ ਜੀ ਸਪਸ਼ਟ ਆਖਦੇ ਨੇ, ਕਹਿੰਦੇ ਜਿਵੇਂ 52 ਹੁਕਮਾਂ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 52 ਹੁਕਮ ਕੀਤੇ ਨੇ ਤੇ ਉਹਦੇ ਵਿੱਚ ਵੀ ਇਹ ਸਾਰੀਆਂ ਗੱਲਾਂ ਲਿਖੀਆਂ। ਹੁਣ ਕਈਆਂ ਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 52 ਹੁਕਮ ਕਿਹੜੇ ਕੀਤੇ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਥਾ ਦੇ ਵਿੱਚ ਆਪ ਅੱਗੇ ਸਰਵਣ ਕਰੋਗੇ। ਅੱਗੇ ਆਪਾਂ, ਕਿਉਂਕਿ ਦਸੰਬਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦਿਹਾੜਾ ਆ ਰਿਹਾ ਹੈ, ਜਨਵਰੀ ਦੇ ਵਿੱਚ, ਕਈ ਵਾਰ ਦਸੰਬਰ ਵਿੱਚ ਆਉਂਦਾ ਪੋਹ ਸੁਦੀ ਸੱਤਿਆ ਆਉਂਦਾ, ਕਈ ਵਾਰ ਜਨਵਰੀ ਵਿੱਚ ਆਉਂਦਾ।
ਤੇ ਨਾਨਕਸ਼ਾਹੀ ਕੈਲੰਡਰ ਮੁਤਾਬਕ ਪੱਕਾ ਜਿਹੜਾ ਉਹ 5 ਜਨਵਰੀ ਦਾ ਰੱਖਿਆ ਗਿਆ। ਸੋ ਉਹ ਦਿਹਾੜਿਆਂ ਵਿੱਚ ਆਪ ਜੀ ਸਰਵਣ ਕਰੋਗੇ 52 ਹੁਕਮ। ਇਹ 52 ਹੁਕਮ ਨੰਦੇੜ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਜੀ ਨੇ ਕੀਤੇ ਸਨ। ਇਹ 52 ਹੁਕਮਾਂ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਇਹ 52 ਹੁਕਮਾਂ ਵਿੱਚ ਸਭ ਕੁਝ ਹੀ ਆ ਜਾਂਦਾ, ਸਾਰਾ ਜੀਵਨ ਆ ਜਾਂਦਾ ਸਿੱਖ ਦਾ। ਉਹਦੇ ਵਿੱਚ ਸਭ ਕੁਝ ਲਿਖਿਆ, ਘਰ-ਬਾਰ ਦੇ ਪ੍ਰਤੀ ਲਿਖਿਆ, ਆਪਣੀ ਔਲਾਦ ਦੇ ਪ੍ਰਤੀ ਲਿਖਿਆ, ਆਪਣੇ ਸਖੇ ਸੰਬੰਧੀਆਂ ਦੇ ਵਾਸਤੇ ਲਿਖਿਆ, ਹੋਰ ਵੀ ਬਹੁਤ ਕੁਝ 52 ਹੁਕਮਾਂ ਦੇ ਵਿੱਚ ਸਤਿਗੁਰੂ ਜੀ ਨੇ ਲਿਖਿਆ। ਸੋ ਉਹ 52 ਹੁਕਮ ਤੇ ਹਰ ਇੱਕ ਨੂੰ ਜਿਹੜਾ ਕੋਈ ਸਿੱਖ ਹੈ, ਗੁਰੂ ਕਾ ਸਿੱਖ ਹੈ, ਉਹ ਲਿਖਾ ਕੇ ਨਾ ਦੀਵਾਰ ਤੇ ਆਪਣੇ ਘਰ ਦੇ ਵਿੱਚ ਜ਼ਰੂਰ ਲਾਉਣੇ ਚਾਹੀਦੇ ਨੇ, ਉਹ ਬੱਚੇ ਵੀ ਪੜ੍ਹਨ। ਆਮ 52 ਹੁਕਮ ਮਿਲ ਜਾਂਦੇ ਨੇ ਤੇ ਉਹਨੂੰ ਛਪਾ ਕੇ ਵਧੀਆ ਚੰਗੇ ਤਰੀਕੇ ਦੇ ਨਾਲ ਕੰਧਾਂ ਦੇ ਉੱਪਰ ਆਪਣੇ ਘਰਾਂ ਦੇ ਵਿੱਚ ਜ਼ਰੂਰ ਲਾਉਣਾ ਚਾਹੀਦਾ ਹੈ। ਨਾਲੇ ਤੇ 52 ਹੁਕਮ ਯਾਦ ਰਹਿੰਦੇ ਨੇ, ਨਾਲੇ ਕਈ ਵਾਰ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਆਉਂਦਾ, ਉਹ ਵੀ ਪੜ੍ਹ ਲੈਂਦਾ, ਬਾਕੀ ਬੱਚੇ ਵੀ ਰੋਜ਼ ਪੜ੍ਹਦੇ ਨੇ। ਗੁਰੂ ਦੇ ਹੁਕਮ ਬੱਚਿਆਂ ਦੇ ਮੂਹਰੇ ਕਰਾਂਗੇ ਤੇ ਫੇਰ ਹੀ ਉਹ ਗੁਰੂ ਦਾ ਹੁਕਮ ਪੜ੍ਹਨਗੇ, ਹੁਕਮ ਮੰਨਣਗੇ। ਜੇ ਗੁਰਮੁਖ ਪਿਆਰਿਓ ਨੌਜਵਾਨ ਵੀਰਾਂ ਨੂੰ ਜਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਗੁਰੂ ਦੇ ਬਚਨਾਂ ਦੇ ਬਾਰੇ, ਉਹ ਫਿਰ ਮੰਨਣਗੇ ਕਿਵੇਂ? ਇਸ ਕਰਕੇ ਗੁਰੂ ਪਾਤਸ਼ਾਹ ਜੀ ਦੇ ਬਚਨ 52 ਬਚਨ ਜ਼ਰੂਰ ਇਹ ਘਰ ਵਿੱਚ ਲਿਖ ਕੇ ਰੱਖਣੇ ਚਾਹੀਦੇ ਨੇ, ਲਿਖ ਕੇ ਲਾਉਣੇ ਚਾਹੀਦੇ ਆ। ਸੋ ਆਓ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਵਿੱਤਰ ਪਾਵਨ ਕਥਾ ਵਿਚਾਰਾਂ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਜਨੇਊ।
ਜਨੇਊ ਦੀ ਕਥਾ ਆਪ ਜੀ ਜਨੇਊ ਦਾ ਸੰਸਕਾਰ ਕੀਤਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵਾਸਤੇ, ਤੇ ਗੁਰਮੁਖ ਪਿਆਰਿਓ ਉਹ ਕਥਾ ਆਪ ਜੀ ਸਰਵਣ ਕੀਤੀ ਹੈ। ਸੋ ਇਸ ਕਰਕੇ ਹੁਣ ਸਿੱਖ ਦੇ ਜੀਵਨ ਦੇ ਵਿੱਚ ਵੀ ਆਉਂਦਾ ਇੱਕ ਜਨਮ ਸੰਸਕਾਰ ਆਉਂਦਾ ਹੈ। ਤੇ ਗੁਰਮੁਖ ਪਿਆਰੋ ਇਸੇ ਤਰ੍ਹਾਂ ਜਨਮ ਦੇ ਸਮੇਂ ਸਿੱਖ ਜਿਹੜਾ ਆਪਣੇ ਬੱਚੇ ਨੂੰ ਅੰਮ੍ਰਿਤ ਛਕਾਉਂਦਾ, ਅੰਮ੍ਰਿਤ ਛਕਾ ਕੇ ਤੇ ਫਿਰ ਉਹ ਖੁਸ਼ੀ ਪੂਰੀ ਕਰਦਾ, ਉਹਨੂੰ ਕਹਿੰਦੇ ਨੇ ਅੰਮ੍ਰਿਤ ਸੰਸਕਾਰ। ਇੱਕ ਜਨਮ ਸੰਸਕਾਰ, ਅੰਮ੍ਰਿਤ ਸੰਸਕਾਰ, ਇੱਕ ਹੁੰਦਾ ਅੰਤਮ ਸੰਸਕਾਰ। ਇਹ ਚਾਰ ਤਰ੍ਹਾਂ ਦੇ ਸੰਸਕਾਰ ਬੰਦੇ ਦੇ ਜੀਵਨ ਵਿੱਚ ਆਉਂਦੇ ਹੈ। ਸੋ ਇਸ ਕਰਕੇ ਹੁਣ ਜਨੇਊ ਸੰਸਕਾਰ ਉਹ ਸਮੇਂ ਦਾ, ਉਹ ਟਾਈਮ ਦਾ, ਹਿੰਦੂਆਂ ਦਾ, ਖੱਤਰੀਆਂ ਦਾ ਇਹ ਮੇਨ ਰੁਤਬਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਨੇਊ ਪਾਉਣ ਲੱਗੇ ਤੇ ਸਤਿਗੁਰੂ ਜੀ ਨੇ ਜਨੇਊ ਰੋਕ ਦਿੱਤਾ। ਹੁਣ ਇੱਥੇ ਕੱਲ ਵੀ ਆਪ ਜੀ ਨੂੰ ਬੇਨਤੀ ਕੀਤੀ ਸੀ ਵੀ ਜਨੇਊ ਮਾੜਾ ਨਹੀਂ ਹੈ, ਇਹ ਨਹੀਂ ਵੀ ਜਿਹੜੇ ਉਹ ਜਨੇਊ ਪਾ ਰਹੇ ਨੇ ਵੀ ਉਹ ਮਾੜਾ ਹੈ। ਜਨੇਊ ਮਾੜਾ ਨਹੀਂ, ਜੇ ਜਨੇਊ ਮਾੜਾ ਹੁੰਦਾ, ਕੱਲ ਵੀ ਆਪ ਜੀ ਨੇ ਸਰਵਣ ਕੀਤਾ ਸੀ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਿਉਂ ਆਪਣਾ ਸੀਸ ਬਲੀਦਾਨ ਦਿੰਦੇ ਜੇਕਰ ਜਨੇਊ ਮਾੜਾ ਹੁੰਦਾ ਜਾਂ ਧਰਮ ਮਾੜਾ ਹੁੰਦਾ। ਧਰਮ ਕੋਈ ਮਾੜਾ ਨਹੀਂ, ਜਨੇਊ ਕੋਈ ਮਾੜਾ ਨਹੀਂ। ਇਹ ਤੇ ਗੁਰੂ ਨਾਨਕ ਪਾਤਸ਼ਾਹ ਜੀ ਇਹ ਗੱਲ ਸਮਝਾਉਂਦੇ ਸਨ ਵੀ ਆ ਜਨੇਊ ਪਾ ਕੇ ਇਹ ਨਾ ਸਮਝ ਲਿਓ ਵੀ ਅਸੀਂ ਪਵਿੱਤਰ ਹੋ ਗਏ, ਜਨੇਊ ਪਾ ਕੇ ਇਹ ਨਾ ਸਮਝ ਲਿਓ ਵੀ ਅਸੀਂ ਸੱਚੇ ਹੋ ਗਏ, ਸੁੱਚੇ ਹੋ ਗਏ, ਜਨੇਊ ਪਾ ਕੇ ਇਹ ਨਾ ਸਮਝ ਲਿਓ ਵੀ ਅਸੀਂ ਬੜੇ ਉੱਚੇ ਹੋ ਗਏ। ਜੇ ਬੰਦਾ ਉੱਚੇ ਕਰਮ ਕਰੇਗਾ ਤਾਂ ਉੱਚਾ ਹੋਏਗਾ। ਆਖੋ ਸਤਨਾਮ। ਗੁਰੂ ਸਾਹਿਬ ਜੀ ਨੇ ਕਰਮਾਂ ਤੇ ਗੱਲ ਸੁੱਟੀ।
ਇਹ ਵੀ ਗੱਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ ਨੇ। ਕਹਿੰਦੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਬਚਨ ਆਪ ਕੱਲ ਸਰਵਣ ਕੀਤਾ ਸੀ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ। ਇਹ ਕਹਿੰਦੇ ਸਿੱਖ ਪਿਆਰਾ ਨਹੀਂ, ਸਿੱਖ ਤੇ ਗੁਰਮੁਖ ਪਿਆਰਿਓ ਮਹੀਨੇ ਦੇ ਵਿੱਚ ਤਿਆਰ ਹੋ ਜਾਂਦਾ, ਸਾਲ ਵਿੱਚ ਤਿਆਰ ਹੋ ਜਾਏਗਾ। ਜੇ ਦਾੜਾ ਕੇਸ ਨਹੀਂ ਹੈ ਤਾਂ ਇੱਕ ਸਾਲ ਦੇ ਵਿੱਚ ਵਧੀਆ ਦਾੜਾ ਕੇਸ ਆ ਜਾਂਦਾ ਹੈ। ਇੱਕ ਸਿੱਖ ਹੈ, ਸਿੱਖ ਦਾ ਪਹਿਰਾਵਾ ਜਿਹੜਾ ਹੈ ਉਹ ਤੇ ਇੱਕ ਸਾਲ ਵਿੱਚ ਤਿਆਰ ਹੋ ਜਾਂਦਾ ਹੈ, ਪਰ ਅਸਲੀ ਸਿੱਖ ਨੂੰ ਤਿਆਰ ਹੋਣ ਤੇ ਜਨਮ ਲੱਗ ਜਾਂਦਾ ਹੈ। ਸਤਨਾਮ। ਪਹਿਰਾਵਾ ਜਿਹੜਾ ਉਹ ਤੇ ਇੱਕ ਮਿੰਟ ਵਿੱਚ ਆਪਾਂ ਵੇਖਦੇ ਹਾਂ, ਰਾਮ ਲੀਲਾ ਦੇ ਵਿੱਚ ਵੇਖਦੇ ਹਾਂ ਕਿ ਆਮ ਪਿੰਡਾਂ ਦੇ ਵਿੱਚ ਪਹਿਲਾਂ ਡਰਾਮੇ ਕਰਨ ਵਾਸਤੇ ਆਉਂਦੇ ਸਨ, ਇੱਕ ਮਿੰਟ ਵਿੱਚ ਹੀ ਉਹ ਭੇਖ ਧਾਰਨ ਕਰਕੇ ਆ ਜਾਂਦੇ ਨੇ। ਕੋਈ ਕ੍ਰਿਸ਼ਨ ਬਣ ਕੇ ਆ ਜਾਂਦਾ, ਕੋਈ ਰਾਮ ਬਣ ਕੇ ਆ ਜਾਂਦਾ। ਬਾਹਰੋਂ ਭੇਖ ਤੇ ਹਰ ਕੋਈ ਧਾਰਨ ਕਰ ਲੈਂਦਾ, ਪਰ ਅੰਦਰੋਂ ਗੁਰੂ ਨਾਨਕ ਜੀ ਨੇ ਇੱਥੇ ਅੰਦਰ ਦਾ ਹੋਕਾ ਦਿੱਤਾ। ਉਹ ਕਹਿੰਦੇ ਤੁਸੀਂ ਜਨੇਊ ਪਾਉਣ ਨਾਲ ਇਹ ਨਾ ਸਮਝ ਲਿਓ ਵੀ ਅਸੀਂ ਸਵਰਗਾਂ ਨੂੰ ਚਲੇ ਜਾਵਾਂਗੇ। ਜਨੇਊ ਪਾਉਣ ਦੇ ਨਾਲ ਤੁਸੀਂ ਇਹ ਨਾ ਸਮਝ ਲਿਓ ਕਿ ਅਸੀਂ ਪਵਿੱਤਰ ਹੋ ਗਏ ਹਾਂ, ਕਿ ਇਹ ਜਮਾਂ ਦੀ ਮਾਰ ਤੋਂ ਸਾਨੂੰ ਬਚਾ ਲਵੇਗਾ। ਨਹੀਂ ਬਚਾਏਗਾ ਜਿੰਨਾ ਚਿਰ ਤੁਸੀਂ ਕਰਮ ਨਹੀਂ ਸਿੱਧੇ ਕਰਦੇ, ਕਰਮ ਨਹੀਂ ਚੰਗੇ ਕਰਦੇ। ਜਦੋਂ ਆਹ ਬਚਨ ਕਹੇ ਨਾ, ਉਹ ਪੰਡਤ ਦੇ ਹੱਥ ਜੁੜ ਗਏ, ਹੱਥ ਜੁੜ ਗਏ। ਤੇ ਗੁਰਮੁਖ ਪਿਆਰਿਓ ਪੰਡਤ ਜੀ ਨੇ ਕਿਹਾ ਕਿ ਇਹ ਜਨੇਊ ਜਿਹੜਾ ਹੈ, ਫਿਰ ਉਹ ਜਨੇਊ ਜਿਹੜਾ ਤੁਸੀਂ ਆਖਦੇ ਹੋ ਬਈ ਉਹ ਜਨੇਊ ਪਾਉਣਾ ਚਾਹੀਦਾ, ਫਿਰ ਉਹ ਜਨੇਊ ਕਿਹੜਾ ਹੈ ਜਿਹੜਾ ਜੇ ਤੁਸੀਂ ਇਹ ਨਹੀਂ ਆਖਦੇ ਵੀ ਇਹ ਨਾਲ ਜਨੇਊ ਪਾਓ, ਤੇ ਫਿਰ ਹੋਰ ਕਿਹੜਾ ਜਨੇਊ ਹੈ ਜਿਹੜਾ ਤੁਸੀਂ ਆਖਦੇ ਹੋ ਵੀ ਅਸੀਂ ਪਾਇਆ ਹੋਇਆ? ਗੁਰੂ ਨਾਨਕ ਜੀ ਕਹਿੰਦੇ ਅਸੀਂ ਜਨੇਊ ਪਾਇਆ ਹੋਇਆ, ਅਸੀਂ ਤੇ ਜਨੇਊ ਪਾਇਆ ਹੋਇਆ ਪਹਿਲਾਂ। ਕਹਿੰਦੇ ਕਾਹਦਾ ਜਨੇਊ ਹੈ, ਕਿਹੜਾ ਜਨੇਊ ਹੈ, ਦਿਖਾਓ। ਤਾਂ ਗੁਰੂ ਨਾਨਕ ਜੀ ਨੇ ਉਸ ਵਕਤ ਇਹ ਸ਼ਬਦ ਉਚਾਰਨ ਕੀਤਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਜਿਹੜਾ ਜਨੇਊ ਹੁੰਦਾ ਹੈ, ਆਮ ਜੇ ਨਹੀਂ ਪਤਾ ਕਿਸੇ ਨੂੰ ਵੀ ਜਨੇਊ ਕਾਹਦਾ ਹੁੰਦਾ ਹੈ, ਜਨੇਊ ਪਿਆਰਿਓ ਇੱਕ ਕਪਾਹ ਦੀ ਰੂੰ ਤੋਂ ਬਣਿਆ ਹੁੰਦਾ ਹੈ। ਕਪਾਹ ਦੀ ਰੂੰ, ਜਿਵੇਂ ਆਪਾਂ ਭੈਣਾਂ ਪਿਛਲੇ ਸਮਿਆਂ ਦੇ ਵਿੱਚ ਚਰਖਾ ਕੱਤਦੀਆਂ, ਸੂਤ ਕੱਤਦੀਆਂ, ਇਸ ਤਰ੍ਹਾਂ ਉਹ ਸੂਤੀ ਬਣਾਇਆ ਜਾਂਦਾ ਧਾਗਾ। ਉਹਨੂੰ ਵੱਟ ਚਾੜ੍ਹੇ ਜਾਂਦੇ ਨੇ, ਉਹਨੂੰ ਗੰਢਾਂ ਦਿੱਤੀਆਂ ਜਾਂਦੀਆਂ ਨੇ, ਫਿਰ ਉਹ ਬੰਦੇ ਦੇ, ਮਨੁੱਖ ਦੇ, ਹਿੰਦੂ ਦੇ ਗਲ ਵਿੱਚ ਪਾਇਆ ਜਾਂਦਾ ਹੈ। ਉਹਨੂੰ ਜਨੇਊ ਕਹਿੰਦੇ ਨੇ। 7 ਗੰਢਾਂ ਹੁੰਦੀਆਂ ਨੇ ਜਨੇਊ ਦੀਆਂ। ਤੇ ਗੁਰਮੁਖ ਪਿਆਰਿਓ, ਹੁਣ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ ਇਹ ਸ਼ਬਦ ਦੇ ਵਿੱਚ, ਕਹਿੰਦੇ ਅਸੀਂ ਤੇ ਜਨੇਊ ਪਾਇਆ ਹੋਇਆ। ਕਹਿੰਦੇ ਕਾਹਤੋਂ ਬਣਦਾ ਜਨੇਊ? ਕਹਿੰਦੇ ਕਪਾਹ ਤੋਂ। ਕਹਿੰਦੇ ਕਪਾਹ ਕਾਹਦੀ ਚਾਹੀਦੀ ਹੈ? ਕਹਿੰਦੇ ਦਇਆ ਦੀ। ਕਹਿੰਦੇ ਦਇਆ ਕਪਾਹ, ਕਹਿੰਦੇ ਕਪਾਹ ਹੋਵੇ ਦਇਆ ਦੀ, ਭਾਵ ਕੇ ਅੰਦਰ ਤੇਰੇ ਦਇਆ ਹੈ ਤਾਂ ਸਮਝ ਲਓ ਕਪਾਹ ਹੈ। ਦਇਆ ਦੀ ਕਪਾਹ ਹੋਵੇ, ਜਤ ਗੰਢੀ, ਜੱਤ ਦੀਆਂ ਗੰਢਾਂ ਬੰਨੀਆਂ ਹੋਣ। ਕਹਿੰਦੇ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਤ ਗੰਢੀ ਸੱਤ ਵੱਟ, ਇੱਕ ਉਹਨੂੰ ਵੱਟ ਚਾੜ੍ਹੇ ਹੁੰਦੇ ਨੇ। ਕਹਿੰਦੇ ਉਹ ਵੱਟ ਕਾਹਦੇ ਨੇ? ਕਹਿੰਦੇ ਸੱਤ ਦੇ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੱਤ ਵੱਟ। ਇਹ ਜਨੇਊ ਐ ਪੰਡਤ ਜੀ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਪਾਂਡੇ ਦਾ ਅਰਥ ਹੈ ਪੰਡਤ ਜੀ। ਕਹਿੰਦੇ ਇਹੋ ਜਨੇਊ ਜੀ ਕਾ, ਇਹ ਜਿਹੜਾ ਜੀਵ ਦੇ ਨਾਲ ਜਾਂਦਾ ਜਨੇਊ, ਇਹ ਜੇਕਰ ਤੁਹਾਡੇ ਕੋਲ ਹੈ, ਹਈ ਤਾਂ ਪਾਂਡੇ ਘੱਤ, ਹਈ ਤਾਂ ਭਾਵ ਕਿ ਜੇ ਤੁਹਾਡੇ ਲਵੇ ਹੈ ਤਾਂ ਮੇਰੇ ਗਲ ਵਿੱਚ ਪਾ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਘੱਤ ਦਾ ਅਰਥ ਹੈ ਪਾ ਦੇਣਾ, ਤਾਂ ਮੇਰੇ ਲਿਆ ਕੇ ਪਾ ਦਿਓ। ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਤੇ ਗੁਰਮੁਖ ਪਿਆਰੇ, ਉੱਥੇ ਫਿਰ ਇਹੀ ਹੋਕਾ ਦਿੱਤਾ, ਮਹਾਂਪੁਰਖ ਪੜ੍ਹਦੇ ਹੁੰਦੇ ਸਨ, ਪਾ ਦੇ ਪੰਡਤਾ ਸੱਚੇ ਨਾਮ ਦਾ ਜਨੇਊ, ਪਾ ਦੇ ਪੰਡਤਾ ਸੱਚੇ ਨਾਮ ਵਾਲਾ ਜਨੇਊ, ਪਾ ਦੇ ਪੰਡਤਾ, ਜਪੋ ਸਾਰੇ, ਨਾਮ ਵਾਲਾ ਜਨੇਊ।
ਜੀ ਪਾ ਦੇ ਪੰਡਤਾ ਸੱਚੇ ਨਾਮ ਦਾ ਜਨੇਊ, ਪਾ ਦੇ ਪੰਡਤਾ ਸੱਚੇ ਨਾਮ ਵਾਲਾ ਜਨੇਊ, ਪਾ ਦੇ ਪੰਡਤਾ ਸੱਚੇ ਨਾਮ ਦਾ ਜਨੇਊ। ਕਹਿੰਦੇ ਨਾਮ ਦਾ ਜਨੇਊ ਜੇ ਹੈ ਤੁਹਾਡੇ ਕੋਲ ਤਾਂ ਪਾ ਦਿਓ। ਤੇ ਜੇ ਇਹ ਨਾਮ ਦਾ ਜਨੇਊ ਤੁਸੀਂ ਪਾਓਗੇ ਨਾ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕੀ ਕਹਿੰਦੇ ਨੇ? ਨਾ ਇਹੋ ਟੁੱਟੈ, ਨਾ ਇਹ ਟੁੱਟੇ ਮੁੜ ਕੇ। ਕਿਉਂਕਿ ਜਿਹੜਾ ਦੂਸਰਾ ਹੁੰਦਾ, ਹੁਣ ਸੂਤ ਕਿੰਨਾ ਕੁ ਚਿਰ ਰਹਿ ਸਕਦਾ? ਸੂਤ ਇੱਕ ਸਾਲ ਬਾਅਦ ਕਹਿੰਦੇ ਨਵਾਂ ਪਾਉਣਾ ਪੈਂਦਾ। ਫਿਰ ਉਹ ਜਨੇਊ ਜਿਹੜਾ ਇੱਕ ਸਾਲ ਬਾਅਦ ਫਿਰ ਦੁਬਾਰਾ ਨਵਾਂ ਪਾਉਣਾ ਪੈਂਦਾ। ਪਰ ਇਹ ਜਿਹੜਾ ਸੱਚ ਦਾ ਜਨੇਊ ਹੈ, ਨਾ ਇਹੋ ਟੁੱਟੈ, ਨਾ ਮੁੜ ਕੇ ਇਹਨੇ ਟੁੱਟਣਾ, ਨਾ ਮਲ ਲਾਗੈ, ਉਹ ਤੇ ਮੈਲਾ ਵੀ ਹੋ ਜਾਂਦਾ ਸੂਤ ਦਾ, ਧੋਣਾ ਪੈਂਦਾ, ਤੇ ਨਾ ਇਹਨੂੰ ਫਿਰ ਮੈਲ ਲੱਗਦੀ ਹੈ। ਨਾ ਇਹੋ ਟੁੱਟੈ, ਨਾ ਮਲ ਲਾਗੈ, ਨਾ ਇਹੋ ਜਲੈ ਨਾ ਜਾਏ। ਜਦੋਂ ਬੰਦਾ ਮਰ ਜਾਂਦਾ ਹੈ ਤੇ ਉਦੋਂ ਉਸ ਦਾ ਸੰਸਕਾਰ ਕੀਤਾ ਜਾਂਦਾ ਹੈ, ਤੇ ਸੰਸਕਾਰ ਕਰਨ ਦੇ ਨਾਲ ਇਹ ਜਨੇਊ ਵੀ ਵਿੱਚੇ ਮੱਚ ਜਾਂਦਾ ਹੈ। ਤੇ ਜਿਹੜਾ ਜੇ ਤੁਸੀਂ ਆਹ ਜਨੇਊ ਪਾਓਗੇ ਨਾ, ਗੁਰੂ ਨਾਨਕ ਜੀ ਕਹਿੰਦੇ, ਇਹ ਕਹਿੰਦੇ ਅੱਗ ਦੇ ਜਲਾਇਆਂ ਤੋਂ ਵੀ ਨਹੀਂ ਜਲੇਗਾ। ਆਖੋ ਸਤਨਾਮ। ਸੱਚ ਦਾ ਜਨੇਊ ਜਿਹੜਾ ਹੈ, ਸੱਚੇ ਰਸਤੇ ਦਾ ਜਨੇਊ ਜਿਹੜਾ ਹੈ, ਹਈ ਤਾਂ ਪਾਂਡੇ ਕਤ, ਨਾ ਇਹੋ ਟੁੱਟੈ, ਨਾ ਮਲ ਲਾਗੈ, ਨਾ ਇਹੋ ਜਲੈ ਨਾ ਜਾਏ, ਨਾ ਇਹ ਮਨੁੱਖ ਦਾ ਸਾਥ ਛੱਡਦਾ, ਇਹ ਕਹਿੰਦੇ ਨਾਲ ਨਿਭਦਾ। ਜਿਹੜਾ ਸੱਚ ਹੈ ਇਹ ਹਮੇਸ਼ਾ ਨਾਲ ਨਿਭਦਾ ਬੰਦੇ ਦੇ, ਮਨੁੱਖ ਦੇ। ਇਸ ਕਰਕੇ ਸੱਚ ਦੇ ਰਾਹ ਤੇ ਤੁਰੀਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਸਿੱਖਿਆ ਦਿੱਤੀ। ਤਾਂ ਹੁਣ ਸਿੱਖਿਆ ਖਤਮ ਕਰ ਧੰਨ ਗੁਰੂ ਨਾਨਕ ਮਹਾਰਾਜ ਜੀ ਹੁਣ ਘਰ ਉੱਤੇ ਜਾਂ ਸਾਧੂ ਸੰਤਾਂ ਦੇ ਜਿਹੜੇ ਕੋਲ ਘੁੰਮਣ ਲੱਗੇ। ਦਾਨੀ ਸੁਭਾਅ ਦੇ ਕਾਰਨ, ਸਤਿਗੁਰੂ ਜੀ ਦਾ ਦਾਨੀ ਸੁਭਾਅ ਸੀ, ਜੋ ਹੱਥ ਵਿੱਚ ਚੀਜ਼ ਆ ਜਾਣੀ ਉਹੀ ਚੁੱਕ ਕੇ ਦੇ ਦੇਣੀ।
ਘਰ ਦਾ ਜਿਹੜਾ ਕੁਛ ਸਮਾਨ ਸੀ ਗੁਰਮੁਖ ਪਿਆਰਿਓ, ਕੀਮਤੀ ਸਮਾਨ ਵੀ, ਉਹ ਵੀ ਪਰਵਾਹ ਨਹੀਂ ਕੀਤੀ। ਪਹਿਲਾਂ ਭਾਂਡੇ ਬਹੁਤ ਕੀਮਤੀ ਹੁੰਦੇ ਸਨ, ਅੱਜ ਕੱਲ੍ਹ ਤੇ ਭਾਂਡੇ ਬਿਲਕੁਲ ਸਸਤੇ ਨੇ। ਸ਼ਾਇਦ ਪਿਛਲੇ ਭਾਂਡੇ ਜਿਹੜੇ ਇੰਨੇ ਮਹਿੰਗੇ ਭਾਂਡੇ, ਗਿਲਟ ਦੇ ਭਾਂਡੇ ਹੋਇਆ ਕਰਦੇ, ਪਿੱਤਲ ਦੇ ਭਾਂਡੇ ਹੋਇਆ ਕਰਦੇ, ਤਾਂਬੇ ਦੇ ਭਾਂਡੇ ਹੋਇਆ ਕਰਦੇ, ਸ਼ਾਇਦ ਇੱਕ ਪਤੀਲੇ ਦੇ ਮੁੱਲ ਦੇ ਗੁਰਮੁਖ ਪਿਆਰਿਓ ਅੱਜ ਦੇ ਸਾਰੇ ਕਿਚਨ ਦੇ ਭਾਂਡੇ ਆ ਜਾਣ। ਪਿਛਲੇ ਭਾਂਡੇ ਬੜੇ ਮਹਿੰਗੇ ਹੁੰਦੇ ਸੀ ਤੇ ਉਹਨਾਂ ਵਿੱਚ ਖਾਣਾ ਜਦੋਂ ਬਣਦਾ ਸੀ ਪਿੱਤਲ ਦੇ ਵਿੱਚ ਜਾਂ ਹੋਰ ਇਹੋ ਜਿਹੇ ਧਾਤਾਂ ਦੇ ਭਾਂਡਿਆਂ ਦੇ ਵਿੱਚ, ਤਾਂ ਬਿਮਾਰੀ ਵੀ ਨਹੀਂ ਸੀ ਲੱਗਦੀ। ਇਹ ਗੁਰਮੁਖ ਪਿਆਰਿਓ ਅੱਜ ਵੀ ਭਾਵੇਂ ਤੁਸੀਂ ਡਾਕਟਰਾਂ ਨੂੰ ਪੁੱਛ ਲਿਓ, ਪਿੱਤਲ ਦੇ ਭਾਂਡੇ ਜਿਹੜੇ ਨੇ ਸਰੀਰ ਵਾਸਤੇ ਜੇ ਉਹਨਾਂ ਵਿੱਚ ਖਾਣਾ ਬਣਦਾ ਤਾਂ ਉਹ ਤੰਦਰੁਸਤੀ ਰੱਖਦੇ ਨੇ। ਤੇ ਲੋਹੇ ਦਾ ਤਾਂ ਕਰਕੇ ਗੁਰੂ ਸਾਹਿਬ ਨੇ ਸਾਨੂੰ ਲੋਹੇ ਦਾ ਮੇਨ ਆਖਿਆ ਵੀ ਕੜਾਹੀ ਜਿਹੜੀ ਹੈ ਉਹ ਲੋਹੇ ਦੀ ਕੜਾਹੀ ਦੇ ਵਿੱਚ ਪ੍ਰਸ਼ਾਦ ਤਿਆਰ ਹੋਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਵੀ ਬਹੁਤ ਵੱਡਾ ਆਪਾਂ ਵਿਗਿਆਨੀ ਯੁੱਗ ਕਹਿ ਲਈਏ, ਵਿਗਿਆਨੀ ਮੱਤ ਕਹਿ ਲਈਏ, ਉਹ ਵੀ ਬਹੁਤ ਵੱਡੀ ਹੈ ਇਹਦੇ ਵਿੱਚ। ਸੋ ਰਹੋ ਵਿਚਾਰ, ਬਹੁਤ ਲੰਮੀਆਂ ਵਿਚਾਰਾਂ ਨੇ। ਹੁਣ ਗੁਰਮੁਖ ਪਿਆਰਿਓ, ਸਤਿਗੁਰੂ ਜੀ ਦੇ ਹੱਥ ਵਿੱਚ ਜੋ ਵੀ ਆਉਂਦਾ, ਕੋਈ ਕੀਮਤੀ ਭਾਂਡਾ ਆਉਂਦਾ, ਕੋਈ ਕੀਮਤੀ ਵਸਤੂ ਆਉਂਦੀ, ਉਹ ਬਾਹਰ ਆਪਣੇ ਸੁਭਾਅ ਦੇ ਮੁਤਾਬਕ ਜਾ ਕੇ ਦੇ ਆਉਂਦੇ। ਜ਼ਰੂਰਤਮੰਦ ਕੋਈ ਲੈਣ ਵਾਸਤੇ ਘਰ ਵਿੱਚ ਆ ਜਾਂਦਾ, ਇਕੱਲੇ ਹੁੰਦੇ ਤਾਂ ਵੀ ਦੇ ਦਿੰਦੇ। ਤੇ ਗੁਰਮੁਖ ਪਿਆਰਿਓ, ਹੁਣ ਮਹਿਤਾ ਕਲਿਆਣ ਦਾਸ ਜੀ, ਮਹਿਤਾ ਕਾਲੂ ਜੀ, ਇਸ ਤਰ੍ਹਾਂ ਗੁਰਮੁਖ ਪਿਆਰਿਓ ਹੁਣ ਵੇਖ ਕੇ ਨਾ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਗੁੱਸੇ ਵਿੱਚ ਆ ਗਏ। ਉਹ ਪੰਡਤ ਦੇ ਘਰ ਚਲੇ ਗਏ ਜਿਹਨੇ ਜਨਮ ਦੇ ਸਮੇਂ ਗੁਰੂ ਨਾਨਕ ਜੀ ਦਾ ਨਾਂ ਰੱਖਿਆ ਸੀ। ਉਹ ਪੰਡਤ ਜੀ ਨੂੰ ਕਹਿਣ ਲੱਗੇ, ਕਹਿੰਦੇ ਪੰਡਤ ਜੀ ਤੁਸੀਂ ਚੰਗਾ ਟੇਵਾ ਲਾਇਆ ਮੇਰੇ ਪੁੱਤਰ ਦਾ, ਤੁਸੀਂ ਚੰਗਾ ਦੱਸਿਆ, ਸ਼ਾਇਦ ਜਾਂ ਤੇ ਜਿਹੜੇ ਤੂੰ ਵਿਦਿਆ ਆਖਦਾ ਕਿ ਜੋਤਿਸ਼ ਵਿਦਿਆ ਹੈ ਮੇਰੇ ਕੋਲ, ਜਾਂ ਤੇ ਤੂੰ ਝੂਠ ਬੋਲਦਾ, ਤੇਰੇ ਕੋਲ ਜੋਤਿਸ਼ ਵਿਦਿਆ ਨਹੀਂ ਹੈ, ਕਿਉਂਕਿ ਤੂੰ ਝੂਠ ਬੋਲ ਰਿਹਾ, ਤੇਰੇ ਕੋਲ ਜੋਤਿਸ਼ ਵਿਦਿਆ ਨਹੀਂ ਹੈ। ਤੇ ਜਾਂ ਫਿਰ ਤੈਂ ਮੈਨੂੰ ਲਾਲਚ ਕਰਕੇ ਵੀ ਮਹਿਤਾ ਕਾਲੂ ਜੀ ਮੈਨੂੰ ਵੱਧ ਦੇ ਦੇਣਗੇ ਧਨ ਦੌਲਤ ਜਨਮ ਸਮੇਂ, ਤੇ ਤਾਂ ਕਰਕੇ ਤੂੰ ਉਹ ਮੇਰੇ ਪੁੱਤਰ ਦੀਆਂ ਉਸਤਤੀਆਂ ਕਰਦਾ ਰਿਹਾ, ਇਹ ਤੇ ਵੱਡਾ ਹੋ ਕੇ ਬੜਾ ਚੱਕਰਵਰਤੀ ਕੋਈ ਮਹਾਪੁਰਸ਼ ਬਣੇਗਾ, ਰਾਜਾ ਬਣੇਗਾ, ਇਦਾਂ ਦੇ ਮੈਨੂੰ ਤੂੰ ਲਾਲਚ ਦੇ ਕੇ ਆਇਆ।
ਪਰ ਤੇਰਾ ਜਿਹੜਾ ਇਹ ਜੋਤਿਸ਼ ਸੀ ਨਾ, ਬਿਲਕੁਲ ਉਲਟ ਚੱਲ ਰਿਹਾ ਹੈ। ਤੂੰ ਕਿਹਾ ਸੀ ਕਿ ਇਹ ਕੋਈ ਆਮ ਆਮ ਬੱਚਾ ਨਹੀਂ ਹੈ, ਇਹ ਕੋਈ ਨਿਰੰਕਾਰੀ ਜੋਤ ਹੈ, ਪਰ ਮੈਨੂੰ ਤੇ ਇਹਦੇ ਵਿੱਚ ਕੁਛ ਨਹੀਂ ਲੱਗਦਾ। ਘਰ ਵਿੱਚੋਂ ਜੋ ਚੀਜ਼ ਹੱਥ ਵਿੱਚ ਆਉਂਦੀ ਹੈ ਬਾਹਰ ਸੁੱਟ ਕੇ ਆ ਜਾਂਦਾ ਹੈ। ਮੈਨੂੰ ਤੇ ਇਹ ਘਰ ਉਜਾੜੂ ਲੱਗਦਾ। ਆਖੋ ਸਤਨਾਮ। ਮੈਨੂੰ ਤੇ ਘਰ ਉਜਾੜੂ ਪੈਦਾ ਹੋ ਗਿਆ ਘਰ ਵਿੱਚ। ਤੂੰ ਤੇ ਆਖਦਾ ਸੀ ਏਦਾਂ ਏਦਾਂ ਹੋਏਗਾ, ਪਰ ਉਦਾਂ ਤੇ ਕੁਛ ਵੀ ਨਹੀਂ ਹੋਇਆ। ਸ਼ਾਇਦ ਤੇਰੀ ਜੋਤਿਸ਼ ਵਿੱਦਿਆ ਝੂਠ ਬੋਲਦੀ ਹੈ, ਜਾਂ ਤੂੰ ਝੂਠ ਬੋਲਦਾ ਤੇ ਜਾਂ ਲਾਲਚ ਵਿੱਚ ਆ ਕੇ ਜਾਣ ਕੇ ਤੈਂ ਮੈਨੂੰ ਲਾਲਚ ਵਿੱਚ ਵੀ ਮੈਂ ਉਸਤਤੀ ਕਰਾਂਗਾ, ਮੈਨੂੰ ਵੱਧ ਮਾਇਆ ਮਿਲੇਗੀ, ਤਾਂ ਲਾਲਚ ਵਿੱਚ ਆ ਕੇ ਤੈਂ ਉਸਤਤੀ ਕੀਤੀ ਹੈ। ਉਹ ਪੰਡਤ ਜੀ ਕਹਿਣ ਲੱਗੇ, ਪੰਡਤ ਜੀ ਆਖਣ ਲੱਗੇ ਮਹਿਤਾ ਕਲਿਆਣ ਦਾਸ ਜੀ ਨੂੰ, ਕਲਿਆਣ ਦਾਸ ਜੀ, ਮੈਂ ਤੁਹਾਨੂੰ ਅੱਜ ਫੇਰ ਆਖਦਾ, ਨਾ ਮੇਰੀ ਜੋਤਿਸ਼ ਵਿੱਦਿਆ ਝੂਠੀ ਹੈ ਤੇ ਨਾ ਮੈਂ ਕੋਈ ਲਾਲਚ ਕਰਿਆ ਤੇਰੇ ਤੋਂ ਕੁਛ ਚੀਜ਼ ਲੈਣ ਦਾ, ਤੇ ਅੱਜ ਵੀ ਮੈਂ ਆਖਦਾ ਕਿ ਤੇਰੇ ਘਰ ਜਿਹੜਾ ਤੇਰਾ ਪੁੱਤਰ ਹੋਇਆ ਉਹ ਤੇਰਾ ਪੁੱਤਰ ਬਣ ਕੇ ਨਹੀਂ, ਉਹ ਨਿਰੰਕਾਰ ਬਣ ਕੇ ਆਇਆ। ਆਖੋ ਸਤਨਾਮ। ਅੱਜ ਵੀ ਮੈਂ ਤੈਨੂੰ ਆਖਦਾ, ਅੱਜ ਵੀ ਮੇਰੀ ਜੋਤਿਸ਼ ਵਿੱਦਿਆ ਜਿਹੜੀ ਹੈ ਉਹ ਇਹ ਕੁਛ ਆਖ ਰਹੀ ਹੈ। ਤੇ ਗੁਰਮੁਖ ਪਿਆਰਿਓ, ਹੁਣ ਮਹਿਤਾ ਕਲਿਆਣ ਦਾਸ ਜੀ ਇਸ ਤਰ੍ਹਾਂ ਵੱਧ ਘੱਟ ਬੋਲਦੇ ਬੋਲਦੇ ਪੰਡਤ ਜੀ ਨੂੰ ਘਰ ਆ ਗਏ। ਤੇ ਗੁਰਮੁਖ ਪਿਆਰਿਓ, ਮਹਿਤਾ ਕਲਿਆਣ ਦਾਸ ਜੀ, ਮਹਿਤਾ ਕਾਲੂ ਜੀ, ਗੁਰੂ ਨਾਨਕ ਜੀ ਦੇ ਪਿਤਾ ਜੀ ਦਾ ਸੁਭਾਅ ਬੜਾ ਕਰੜਾ ਸੁਭਾਅ ਸੀ। ਤੇ ਗੁਰਮੁਖ ਪਿਆਰਿਓ, ਹੁਣ ਜਦੋਂ ਘਰ ਆਏ ਤਾਂ ਪਿਤਾ ਕਾਲੂ ਜੀ ਨੇ, ਮਹਿਤਾ ਕਲਿਆਣ ਦਾਸ ਜੀ ਨੇ ਵੇਖਿਆ ਕਿ ਹਮੇਸ਼ਾ ਹੀ ਸਾਰੀਆਂ ਚੀਜ਼ਾਂ ਜ਼ਰੂਰਤਮੰਦਾਂ ਨੂੰ ਵੰਡਦੇ ਆ ਰਹੇ ਨੇ, ਔਰ ਇਸ ਤਰ੍ਹਾਂ ਜਦੋਂ ਬੇਟੇ ਨੂੰ ਵੇਖਿਆ ਵੀ ਨਾ ਤੇ ਕੁਝ ਕੰਮਕਾਰ ਕਰਦਾ ਹੈ, ਤੇ ਜਾ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣ ਲੱਗਾ ਵੀ ਨਾ ਤੇ ਤੂੰ ਕੋਈ ਕੰਮਕਾਰ ਕਰਦਾ ਹੈ, ਇੱਕ ਤੂੰ ਐ ਜਿਹੜੀਆਂ ਘਰ ਦੀਆਂ ਸਾਰੀਆਂ ਵਸਤੂਆਂ ਲੋਕਾਂ ਨੂੰ ਲੁਟਾ ਦਿੰਦਾ, ਇਹ ਕਦੋਂ ਤੱਕ ਚੱਲੇਗਾ? ਪਰ ਸ਼ਾਂਤ ਚਿੱਤ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੋਈ ਗੱਲਾਂ ਦੀ ਪਰਵਾਹ ਨਹੀਂ ਕੀਤੀ, ਬਸ ਨੀਵੀਂ ਪਾ ਕੇ ਸੁਣਦੇ ਰਹੇ। ਮਹਿਤਾ ਕਲਿਆਣ ਦਾਸ ਜੀ ਕਹਿੰਦੇ ਕਿ ਜੋ ਤੇਰੇ ਹੱਥ ਵਿੱਚ ਘਰ ਦੀ ਕੋਈ ਚੀਜ਼ ਆਉਂਦੀ ਹੈ ਉਹੀ ਤੂੰ ਬਾਹਰ ਸੁੱਟ ਕੇ ਆ ਜਾਂਦਾ।
ਅੱਜ ਤੱਕ ਤੇਰੇ ਤੋਂ ਮੈਨੂੰ ਕੋਈ ਸੁੱਖ ਪ੍ਰਾਪਤ ਨਹੀਂ ਹੋਇਆ। ਤੇ ਇਹ ਇਸ ਤਰ੍ਹਾਂ ਹੋਰ ਵੀ ਬਹੁਤ ਫਿੱਕੇ ਵਚਨ ਬੋਲੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਚੁੱਪ ਕਰਕੇ ਸੁਣਦੇ ਰਹੇ। ਤਕਰੀਬਨ ਉਮਰ ਸਤਿਗੁਰਾਂ ਦੀ ਉਸ ਵਕਤ 12 ਕੁ ਸਾਲਾਂ ਦੀ, 12-13 ਸਾਲਾਂ ਦੀ ਹੋ ਗਈ। ਤੇ ਗੁਰਮੁਖ ਪਿਆਰੇ ਹੁਣ ਅਕਸਰ ਆਪਣੇ ਸਾਥੀ ਬੱਚਿਆਂ ਦੇ ਨਾਲ ਦੂਰ ਦੂਰ ਮਹਾਤਮਾ ਦੀ ਤਲਾਸ਼ ਵਿੱਚ ਘੁੰਮਣ ਚਲੇ ਜਾਂਦੇ। ਕਈ ਵਾਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਬੱਚਿਆਂ ਨੂੰ ਲੈ ਜਾਂਦੇ। ਹੁਣ ਨੌਜਵਾਨ ਅਵਸਥਾ ਦੇ ਵਿੱਚ ਆਉਣੇ ਸ਼ੁਰੂ ਹੋ ਗਏ ਸਨ, 12-13 ਸਾਲਾਂ ਦੀ ਉਮਰ ਹੋ ਗਈ, ਬਚਪਨ ਤੇ ਲੰਘ ਗਿਆ। ਤੇ ਗੁਰਮੁਖ ਪਿਆਰੇ ਹੁਣ ਪਹਿਲਾਂ ਤੇ ਬਚਪਨ ਦੇ ਵਿੱਚ ਪਿੰਡ ਦੇ ਵਿੱਚ ਹੀ ਖੇਡਦੇ ਰਹਿੰਦੇ, ਪਰ ਜਿਉਂ ਹੀ ਹੁਣ ਥੋੜ੍ਹਾ ਜਿਹਾ ਵੱਡੇ ਹੋਏ ਤਾਂ ਦੂਰ ਜੰਗਲਾਂ ਦੇ ਵਿੱਚ ਜਿੱਥੇ ਸਾਧੂ ਸੰਤ ਮਹਾਤਮਾ ਬੈਠੇ ਹੁੰਦੇ ਤੇ ਉਹਨਾਂ ਦੇ ਕੋਲ ਘੁੰਮਣ ਵਾਸਤੇ, ਉਹਨਾਂ ਨੂੰ ਮਿਲਣ ਵਾਸਤੇ ਚਲੇ ਜਾਂਦੇ। ਨਾਲ ਹੋਰ ਵੀ ਇੱਕ ਦੋ ਬੱਚਿਆਂ ਨੂੰ ਲੈ ਜਾਂਦੇ, ਦੋ ਚਾਰ ਬੱਚਿਆਂ ਨੂੰ। ਹੁਣ ਇਸ ਤਰ੍ਹਾਂ ਤੇ ਗੁਰਮੁਖ ਪਿਆਰੋ ਜਦੋਂ ਸਮਾਂ ਬਤੀਤ ਹੁੰਦਾ ਗਿਆ ਤਾਂ ਮਹਿਤਾ ਕਲਿਆਣ ਦਾਸ ਜੀ ਨੇ ਸੋਚਿਆ ਕਿ ਕਿਉਂ ਨਾ, ਨਾ ਤੇ ਹੁਣ ਇਹ ਪੜ੍ਹਨ ਵਾਸਤੇ ਲਾਇਆ ਤੇ ਪੜ੍ਹਿਆ ਤੇ ਹੈ ਨਹੀਂ, ਤੇ ਘਰ ਦੇ ਵਿੱਚ ਹੁਣ ਜੇ ਇਹ ਵਿਹਲਾ ਬੈਠੇਗਾ ਤਾਂ ਇਹਦਾ ਨਿਰਵਾਹ ਕਿਵੇਂ ਹੋਏਗਾ? ਤਾਂ ਗੁਰਮੁਖ ਪਿਆਰਿਓ ਇਸ ਤਰ੍ਹਾਂ ਹੁਣ ਹਰ ਇੱਕ ਮਾਤਾ ਪਿਤਾ ਆਪਣੇ ਬੱਚਿਆਂ ਦੇ ਬਾਰੇ ਸੋਚ ਕੇ ਚੱਲਦੇ ਨੇ। ਇਹ ਮਾਤਾ ਪਿਤਾ ਹਰ ਇੱਕ ਹੀ ਸੋਚਦਾ, ਮਹਿਤਾ ਕਲਿਆਣ ਦਾਸ ਜੀ ਨਹੀਂ ਸਨ ਸੋਚਦੇ ਇਕੱਲੇ ਵੀ ਗੁਰੂ ਨਾਨਕ ਜੀ ਵਾਸਤੇ ਸੋਚਦੇ, ਇਹ ਹਰ ਇੱਕ ਹੀ ਮਾਤਾ ਪਿਤਾ ਸੋਚਦੇ ਬੱਚਿਆਂ ਦੇ ਬਾਰੇ। ਉਹ ਜੇ ਕੰਮ ਨਹੀਂ ਕਰੇਗਾ ਤੇ ਫਿਰ ਨਿਰਵਾਹ ਕਿਵੇਂ ਕਰੇਗਾ? ਕੱਲ੍ਹ ਨੂੰ ਇਹਦਾ ਵਿਆਹ ਹੋ ਜਾਵੇਗਾ ਤਾਂ ਉਹ ਬਗਾਨੀ ਧੀ ਨੂੰ ਕੀ ਖਵਾਏਗਾ, ਕੀ ਖੱਟੇਗਾ? ਇਹਨੂੰ ਤੇ ਕੋਈ ਕੰਮਕਾਰ ਵੀ ਨਹੀਂ ਆ ਰਿਹਾ। ਤਾਂ ਗੁਰਮੁਖ ਪਿਆਰਿਓ ਹੁਣ ਇੱਕ ਦਿਨ ਦੀ ਗੱਲ ਹੈ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਕਹਿਣ ਲੱਗੇ, ਪੁੱਤਰ ਜੀ ਏਦਾਂ ਕਰੋ, ਬਾਹਰ ਬਹੁਤ ਰੋਹੀਆਂ ਹੁੰਦੀਆਂ ਸਨ ਪਿਛਲੇ ਸਮਿਆਂ ਵਿੱਚ, ਜੰਗਲ ਹੁੰਦੇ। ਅੱਜ ਕੱਲ੍ਹ ਤੇ ਜੰਗਲ ਤੇ ਰੋਹੀਆਂ ਖਤਮ ਹੀ ਹੋ ਗਏ ਬਿਲਕੁਲ, ਖੇਤ ਹੀ ਖੇਤ ਨੇ, ਫਸਲ ਹੀ ਫਸਲ ਹੈ। ਪਰ ਪਹਿਲਾਂ ਵਿਹਲੀਆਂ ਜ਼ਮੀਨਾਂ ਬਹੁਤ ਹੁੰਦੀਆਂ ਜਿੱਥੇ ਸੀਰੀ ਪਾਲੀ ਆਪਣੇ ਗੁਰਮੁਖ ਪਿਆਰੋ ਡੰਗਰ ਲੈ ਕੇ ਜਾਂਦੇ ਚਾਰਨ ਵਾਸਤੇ। ਤਾਂ ਗੁਰਮੁਖ ਪਿਆਰੇ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਬਾਹਰ ਰੋਹੀ ਦੇ ਵਿੱਚ ਜਾ ਕੇ ਮੱਝਾਂ ਗਾਵਾਂ ਚਾਰ ਕੇ ਲਿਆਇਆ ਕਰ। ਆਖੋ ਸਤਨਾਮ। ਤੂੰ ਘਰ ਦੇ ਵਿੱਚ ਬੈਠਾ ਰਹਿਣਾ, ਨਾਲੇ ਤੇ ਤੇਰਾ ਮਨ ਲੱਗਿਆ ਰਵੇਗਾ ਤੇ ਨਾਲ ਤੂੰ ਤੁਰ ਫਿਰ ਆਇਆ ਕਰੇਗਾ, ਸਾਰਾ ਦਿਨ ਲੰਘ ਜਾਇਆ ਕਰੇਗਾ, ਜਾ ਮੱਝਾਂ ਗਾਵਾਂ ਚਾਰ ਕੇ ਲੈ ਕੇ ਆਇਆ ਕਰ। ਤਾਂ ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅੱਜ ਮੱਝਾਂ ਗਾਵਾਂ ਚਾਰਨ ਵਾਸਤੇ ਤੁਰ ਪਏ। ਪਹਿਲਾ ਦਿਨ ਹੋਇਆ, ਦੂਜਾ ਦਿਨ ਹੋਇਆ, ਤੀਜਾ ਦਿਨ ਹੋਇਆ, ਬੜਾ ਟਾਈਮ ਤੇ ਜਾਂਦੇ ਨੇ, ਟਾਈਮ ਤੇ ਆ ਜਾਂਦੇ ਨੇ। ਬਸ ਫਿਰ ਕੀ ਸੀ ਗੁਰਮੁਖ ਪਿਆਰਿਓ, ਇੱਕ ਦਿਨ ਐਸਾ ਆ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਮੱਝਾਂ ਨੂੰ ਛੱਡ ਕੇ ਨਾ ਇੱਕ ਪਾਸੇ ਸੌਂ ਗਏ। ਅਗਲੀ ਕਥਾ ਆ ਰਹੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਪਾਸੇ ਸੌਂ ਗਏ ਤੇ ਜਿਹੜੀਆਂ ਗੁਰੂ ਨਾਨਕ ਜੀ ਦੀਆਂ ਮੱਝਾਂ ਗਾਵਾਂ ਸਨ ਨਾ, ਉਹ ਕਣਕ ਹਰਿਆ ਭਰਿਆ ਖੇਤ ਖੜਿਆ ਸੀ ਜ਼ਿਮੀਂਦਾਰ ਦਾ, ਉਹਦੇ ਵਿੱਚ ਵੜ ਗਈਆਂ, ਸਾਰਾ ਚਰ ਲਿਆ, ਕੁਛ ਲਾਤੜ ਦਿੱਤਾ, ਵਿੱਚ ਹੀ ਵਹਿ ਗਈਆਂ ਚਰ ਕੇ, ਸਾਰਾ ਖਰਾਬ ਕਰ ਦਿੱਤਾ। ਇਹ ਅਗਲੀ ਕਥਾ ਆ ਰਹੀ ਹੈ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਬਣਾਓ। ਧੰਨਵਾਦ ਸਾਰੀਆਂ ਸੰਗਤਾਂ ਦਾ, ਗੁਰੂ ਸਾਹਿਬ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾਈਆਂ ਨੇ। ਸਮਾਂ ਹੋ ਗਿਆ ਅਰਦਾਸ ਬੇਨਤੀ ਦਾ, ਸਾਰੀਆਂ ਸੰਗਤਾਂ ਅਰਦਾਸ ਬੇਨਤੀ ਸ਼ਾਮਲ ਹੋਵੋ, ਹਾਜ਼ਰੀਆਂ ਲਵਾਓ, ਜੀਵਨ ਸਫਲਾ ਕਰੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।